ਇਸ ਸਬੰਧ ਦੇ ਵਿੱਚ ਬਹੁਤ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਤੇ ਜਿਹੜੇ ਉਸ ਵੇਲੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਥੋੜੇ ਚਿਰ 'ਚ ਹੀ ਅਧਿਕਾਰਕ ਬਿਆਨ ਆਉਣ ਵਾਲਾ। ਔਰ ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ। ਇਸ ਸਬੰਧ ਦੇ ਵਿੱਚ ਬਹੁਤ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਤੇ ਜਿਹੜੇ ਉਸ ਵੇਲੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਥੋੜੇ ਚਿਰ 'ਚ ਹੀ ਅਧਿਕਾਰਕ ਬਿਆਨ ਆਉਣ ਵਾਲਾ। ਔਰ ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ। ਇਸ ਸਬੰਧ ਦੇ ਵਿੱਚ ਬਹੁਤ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਤੇ ਜਿਹੜੇ ਉਸ ਵੇਲੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਥੋੜੇ ਚਿਰ 'ਚ ਹੀ ਅਧਿਕਾਰਕ ਬਿਆਨ ਆਉਣ ਵਾਲਾ। ਔਰ ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ। ਇਸ ਸਬੰਧ ਦੇ ਵਿੱਚ ਬਹੁਤ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਤੇ ਜਿਹੜੇ ਉਸ ਵੇਲੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਥੋੜੇ ਚਿਰ 'ਚ ਹੀ ਅਧਿਕਾਰਕ ਬਿਆਨ ਆਉਣ ਵਾਲਾ। ਔਰ ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ।